ਅੱਖਾਂ ਮਲਣ ਨੂੰ ਤਾਂ ਕੀ ਆ, ਕਦੋਂ ਸਿਰ ਦੁਖਦਾ ਅੱਜ। ਹਾਂ।
ਹਾਈ ਪ੍ਰਭਜੋਤ।
ਅੱਜ ਤਾਂ ਅਮਨ ਸਿਰ ਦੁਖੀ ਜਾਂਦਾ।
ਤੂੰ ਕਾਹਤੋਂ ਦੁਖੀ ਜਾਂਦਾ?
ਹੋਰ ਆਈ ਬਸ ਆ ਫੋਨਾਂ ਜਿਹਾਂ ਨਾਲ ਦੁਖਣ ਲੱਗ ਜਾਂਦਾ ਹੈ।
ਘੱਟ ਚਲਾ ਲਿਆ ਕਰ ਫੋਨ, ਤੈਨੂੰ ਕੌਣ ਕਹਿੰਦਾ ਹੁੰਦਾ ਫੋਨ ਚਲਾਉਣ ਨੂੰ?
ਹਾਏ ਹਾਏ, ਘੱਟ ਕਿਵੇਂ ਚਲਾਈਏ, ਜਿਹੜੀ ਹੁਣ ਆਦਤ ਪੈ ਗਈ। ਹੁਣ
ਤੈਨੂੰ ਕੱਲੀ ਨੂੰ ਆਦਤ ਨਹੀਂ ਪਈ ਹੈਗੀ, ਇਹ ਬਹੁਤ ਬੁਰਾ ਹਾਲ ਆ ਸਾਰਿਆਂ ਦਾ ਹੀ।
ਉਹੀ ਤਾਂ ਗੱਲ ਹੈ, ਫਿਰ ਹੁਣ ਕੀ
ਚਲੋ।
ਸੁਸੂ ਕਰਤਾ। ਹੁਣ ਅਮਨ ਜਵਾਕਾਂ ਦਾ ਤਾਂ ਬਾਹਲਾ ਹੀ ਬੁਰਾ ਹਾਲ ਹੈ।
ਉਹ ਤਾਂ ਹੈ ਹੀ, ਸਾਰਾ ਫੋਨ ਦੇਖੀ ਜਾਂਦੇ ਨੇ ਜਵਾਕ ਕੀ ਵੱਡੇ ਕੀ, ਸਾਰੇ ਦੇਖੀ ਜਾਂਦੇ ਨੇ ਫੋਨ।
ਹਾਂ, ਆਪ ਲੱਗੇ ਰਹਿੰਦੇ ਨੇ, ਜਵਾਕ ਲੱਗਾ ਰਹਿੰਦਾ ਹੈ, ਪਰ ਚੱਲ ਆਪਣੀ ਤਾਂ ਹੁਣ ਜ਼ਿੰਦਗੀ ਲੰਘ ਰਹੀ ਹੈ।
ਹਾਂ।
ਜਿਹੜਾ ਜਵਾਕਾਂ ਦੀ ਪੀੜ੍ਹੀ ਨੇ ਤਾਂ ਆਉਣਾ ਅੱਗੇ, ਜਵਾਕ ਕੀ ਕਰਨਗੇ ਜੇ ਅੱਜ ਤੋਂ ਹੀ ਅੱਖਾਂ ਟੱਡ ਟੱਡ ਕੇ ਫੋਨ ਦੇਖਦੇ ਨੇ।
ਦੇਖ ਲੈਣੇ ਵੀ ਤਾਂ ਨਿਗਾਹ ਤੇ ਕਿੰਨਾ ਅਸਰ ਪੈਂਦਾ ਹੈਗਾ, ਦੇਖ ਲਓ।
ਹਾਂ, ਅੱਗੇ ਉਹਨਾਂ ਨੇ ਕੀ ਕਰਨਾ ਹੈ? ਫਿਰ ਆਪਾਂ ਕਹਿੰਦੇ ਹਾਂ ਜਵਾਕ ਤੇ ਦਬਕਾ ਪਾ ਦਿੰਦੇ ਹਾਂ, ਜੇ ਤੂੰ ਨਾ ਪੜ੍ਹਿਆ, ਨਾ ਨੰਬਰ ਲੈ ਕੇ ਆਇਆ, ਤੂੰ ਦੇਖੀ ਫਿਰ।
ਹੂੰ। ਹੂੰ।
ਉਹ ਨੰਬਰ ਕਾਹਦੇ ਲੈ ਕੇ ਆਊਗਾ?
ਹਾਂ,
ਤੁਹਾਡੇ ਜੰਮਣ ਵਾਲਿਆਂ ਦੇ ਸਿਰ ਦੇ ਨੰਬਰ ਲਿਆਊਗਾ ਉਹ, ਜਦੋਂ ਤੁਸੀਂ ਜਵਾਕ ਨੂੰ ਆਪਾਂ ਹਟਾਉਣਾ ਹੀ ਨਹੀਂ।
ਉਹ ਤਾਂ ਹੈ। ਹੂੰ।
ਹੂੰ, ਫਿਰ ਨੰਬਰ ਕਿੱਥੋਂ ਲਿਆਊਗਾ?
ਹਟਾਉਣਾ ਹੀ ਨਹੀਂ ਹੈਗਾ ਗਾ। ਹੂੰ, ਉਹ ਤਾਂ ਹੈ।
ਹਾਂ, ਜਵਾਕ ਕਰੂਗਾ ਮੈਂ ਫੇਰ ਪੜੂੰਗਾ ਜੇ ਮੈਨੂੰ ਫੋਨ ਦੇਵੇਂਗੀ ਤੂੰ।
ਹਾਂ, ਫੋਨ ਦੇਵੇ।
ਹਾਂ, ਅੱਗੇ ਵੀ ਇਹੀ ਹੈ, ਜਵਾਕ ਦੀਆਂ ਵੀ ਡਿਮਾਂਡਾਂ ਨੇ ਹੁਣ, ਜੇ ਮਾਂ ਪਿਓ ਕਰਦਾ ਤਾਂ ਜਵਾਕਾਂ ਦੀਆਂ ਨੇ।
ਹੂੰ। ਉਹ ਤਾਂ ਹੈ, ਹੁਣ ਤਾਂ ਦੇਖੋ ਸਾਰੇ ਫੋਨ ਦਾ ਕਿਹੜਾ ਕੋਈ ਨਹੀਂ ਛੱਡਦਾ ਹੈਗਾ।
ਹਾਂ ਹਾਂ ਹਾਂ, ਉਹੀ ਤਾਂ ਗੱਲ ਹੈ।
ਹੂੰ।
ਹੁਣ ਨਹੀਂ ਦੁਨੀਆ ਸੁਧਰਦੀ ਜੇ ਆਪਾਂ ਕਹਾਂਗੇ ਨਾ।
ਹੁਣ ਨੀ, ਨਾ ਨਾ, ਹੁਣ ਨੀ।
ਹੁਣ ਤਾਂ ਬੱਸ 'ਚ ਬੈਠਾ ਵੀ ਜਵਾਕ ਫੋਨ, ਹਾਂ ਮੰਮੀ ਜੇ ਫੋਨ ਦੇਵੇਂਗੀ ਮੈਂ ਤਾਂ ਤਾਂ ਜਾਊਂਗਾ ਤੇਰੇ ਨਾਲ, ਨਹੀਂ ਫਿਰ ਮੈਂ ਜਾਂਦਾ ਨਹੀਂ ਤੇਰੇ ਨਾਲ।
ਹਾਂ, ਫੋਨ ਮੰਗਦਾ ਹੈਗਾ। ਹਾਂ, ਨਾਲ ਜਾਊਂਗਾ। ਜੇ ਫੋਨ ਦੇਂਗੀ ਫੇਰ ਰੋਟੀ ਖਾਊਂਗਾ, ਫੇਰ ਕੰਮ ਕਰੂੰਗਾ, ਬਸ ਆਹੀ ਆ ਸਾਰੇ ਡਰਾਵੇ।
ਹਾਂ ਹਾਂ, ਲੈ ਹੋਰ ਹੁਣ ਜਵਾਕ ਸਿਰ ਨਹਾ ਕੇ ਬਹਿ ਜਾਊਗਾ, ਕਹੂਗਾ ਜੇ ਮੈਨੂੰ ਫੋਨ ਦੇ ਮੈਂ ਤਾਂ ਤਾਂ ਵਾਲ ਸੁਕਾਊਂਗਾ, ਤਾਂ ਤੇਰੇ ਤੋਂ ਜੂੜਾ ਕਰਾਊਂਗਾ, ਮੈਂ ਤਾਂ ਰੋਟੀ ਖਾਊਂਗਾ ਜੇ ਤੇ ਮੈਨੂੰ ਫੋਨ ਦੇਵੇਂਗੀ।
ਹੂੰ। ਹੂੰ। ਪੂਰਾ ਕਰਾਊਂਗਾ। ਹੂੰ।
ਹੁਣ ਜਵਾਕਾਂ ਦੀ ਤਾਂ ਪੱਟੀ ਮਿਸ ਹੋ ਗਈ, ਨਾ ਹੀ ਮਾਵਾਂ ਹਟਾਉਂਦੀਆਂ ਨੇ, ਹਾਂ ਨਾ ਨਾ ਹੀ ਆਪ ਹਟਦੀਆਂ ਨੇ, ਆਪ ਕਿਹੜਾ ਹਟਦੀਆਂ ਨੇ।
ਹੋ ਗਈ। ਹਟਾਉਂਦੀਆਂ ਨੇ ਅੱਜ ਕੱਲ੍ਹ, ਨਹੀਂ ਉਹ ਕਰਦੀ ਗੱਲ ਹੁਣ। ਹੂੰ, ਉਹ ਤਾਂ ਹੈ।
ਹਾਂ, ਚੁੱਲ੍ਹੇ ਤੇ ਅੱਗੇ ਟੈਲੀਵਿਜ਼ਨ ਜਾਂ ਵੱਡੇ ਚੱਲਦੇ ਤੀ, ਉਦੋਂ ਕਹਿ ਦਿੰਦੇ ਤੇ ਮੈਂ ਤਾਂ ਆਹ ਨਾਟਕ ਦੇਖਣਾ, ਮੈਂ ਤਾਂ ਸਬਜ਼ੀ ਬਣਾਉਂਗੀ, ਮੇਰਾ ਸੀਰੀਅਸ ਆ ਗਿਆ।
ਹਾਂ,
ਹੁਣ ਜਾਂ ਬੇਟਾ ਸੀਰੀਅਸ ਤਾਂ ਸੀਰੀਅਲ ਉਹ ਖਤਮ ਹੋ ਗਏ ਤੇ ਟੈਲੀਵਿਜ਼ਨ ਹੁਣ ਕੋਈ ਦੇਖਦਾ ਨਹੀਂ, ਹੁਣ ਫੋਨ।
ਸੀਰੀਅਸ ਦੀ ਸੀਰੀਅਲ। ਹੂੰ। ਹਾਂ, ਹੁਣ ਫੋਨ ਚੱਲ ਪਏ।
ਦੇਖ ਪਹਿਲਾਂ ਇਹਦਾ ਮਹਾਭਾਰਤ ਆਉਂਦਾ ਹੁੰਦਾ ਟੈਲੀਵਿਜ਼ਨਾਂ 'ਚ, ਦੂਰ ਸਾਰੇ ਲੋਕ ਇਕੱਠੇ ਹੋ ਜਾਂਦੇ ਭਾਈ।
ਹੂੰ। ਹੂੰ।
ਜਦੋਂ ਆਪਣੇ ਲਿਆਂਦਾ ਉਦੋਂ ਮੇਰੀ ਭਰਜਾਈ ਨੇ ਲਿਆਂਦਾ ਤੀ ਹਨਾ, ਤੇ ਸ਼ੁਰੂ ਸ਼ੁਰੂ 'ਚ ਉਦੋਂ ਮਹਾਭਾਰਤ, ਰਮਾਇਣ, ਪਤਾ ਨਹੀਂ ਕੀ ਕੁਛ ਆਉਂਦਾ ਤੀ ਹਨਾ।
ਹੂੰ। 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 ਮੈਂ ਡਿੱਗੀ ਭਰ ਗਈ, ਇੱਕ ਮਿੰਟ ਆ ਗਈ ਮੈਂ, ਖੜ ਜਾ।
ਇੱਕ ਉਦੋਂ ਸ਼ਕਤੀਮਾਨ ਚੱਲਦਾ ਹੁੰਦਾ ਹੈਂ, ਤੇ ਉਹ ਦੇਖਦੇ ਹੁੰਦੇ ਭਾਈ ਤਿੰਨ ਚਾਰ ਤੇ ਇਹ।
ਅੱਛਾ। ਹਾਂ। ਹੂੰ ਹੂੰ, ਅੜ ਚੱਲਦੇ ਹੁੰਦੇ ਸੀ ਉਦੋਂ।
ਹਾਂ, ਇਹ ਚੱਲਦੇ ਹੁੰਦੇ, ਦੇਖ ਲੈ ਸਾਰੇ ਇਕੱਠੇ ਹੋ ਜਾਂਦੇ ਇੱਕ ਦੇ ਘਰੇ।
ਰਮਾਇਣ ਹੁੰਦੀ ਸੀ ਇੱਕ, ਉਹ ਟਾਈਮ ਰਮਾਇਣ ਦੇ ਦਿੰਦੇ ਸੀਗੇ। ਹੂੰ।
ਫੇਰ ਉਦੋਂ ਮਗਰੋਂ ਭਾਈ ਉਹ ਚੱਲ ਪਿਆ ਜਾਂ ਵੱਡਾ VCR ਚੱਲ ਪਿਆ ਫਿਲਮਾਂ ਵਾਲਾ, ਫੇਰ ਉਹ ਲੋਕ ਦੇਖਣ ਲੱਗ ਗਏ।
ਹੂੰ।
ਉਦੋਂ ਮਗਰੋਂ ਉਹ ਵੀ ਗਏ ਕੂਕਾਤੇ ਚ।
ਦੇਖਣ ਲੱਗ। ਹਾਂ।
ਹੁਣ ਤਾਂ ਹੱਥ 'ਚ ਹੀ ਰਿਮੋਟ ਆ ਗਿਆ, ਹੁਣ ਤਾਂ ਹੱਥ 'ਚ ਹੀ ਫੋਨ ਆ ਗਿਆ ਹਰ ਇੱਕ ਦੇ ਹਨਾ।
ਹੂੰ। ਫੋਨ ਆ ਗਿਆ, ਹੁਣ ਤਾਂ ਬੰਦਾ ਫੋਨ ਤੇ ਹੀ ਆਪ ਦੇਖੇ, ਰੀਲਾਂ ਦੇਖੇ ਨਾ ਦੇਖੋ ਕੀ ਕੁਛ ਕਰਦੇ ਆ ਲੋਕ ਉਹ ਵੀ ਰੀਲਾਂ ਤੇ, ਹਾਂ, ਦੇਖਦੇ ਨੇ।
ਹਾਂ ਹਾਂ, ਬਸ ਜਵਾਕ ਮਰਜ਼ੀ ਨਾਲ ਦੇਖਦੇ ਨੇ ਹੁਣ ਤਾਂ। ਹਾਂ, ਨਾ ਹਟਾਓ ਕੋਈ, ਨਾ ਹਟਾਓ ਕੋਈ, ਜਮਾਂ ਨਹੀਂ ਹਟਦਾ ਹੈਗਾ।
ਹੂੰ।
ਫੇਰ ਤੂੰ ਦੇਖ, ਹੁਣ ਤਾਂ ਅਗਲਾ ਕਹਿੰਦਾ ਬੁੜੀ ਕੰਮ ਕਰਦੇ, ਉਹ ਸਭ ਤੋਂ ਵਧੀਆ ਹੈਗਾ।
ਸਭ ਤੋਂ ਵਧੀਆ।
ਹਾਂ, ਆਪਦੇ ਤਾਂ ਹੁਣ ਕੰਮ ਆਪ ਨੂੰ ਤਾਂ ਹੁਣ ਹੈ ਹੀ ਨੀਗਾ।
ਹੂੰ।
ਜੇ ਹੁਣ ਕੋਈ ਘਰ ਨੂੰ ਘਰ ਸਮਝੂਗੀ ਆਪਦਾ ਤਾਂ ਘਰ ਵੱਸਦਾ ਹੈਗਾ।
ਹੈ ਨਹੀਂ ਗਾ। ਹੂੰ। ਹੂੰ।
ਹੁਣ ਜੇ ਦਿਮਾਗ ਹੀ ਫੋਨ ਦੇ ਵਿੱਚ ਪਿਆ, ਫੇਰ ਭਲਾ ਘਰ ਕੀ ਕਰੂਗਾ?
ਹੂੰ। ਘਰ ਕੀ ਕਰੂਗਾ।
ਘਰ ਦੀਆਂ ਸਫਾਈਆਂ ਰਹਿ ਗਈਆਂ ਹੁਣ ਤਾਂ, ਗਈਆਂ ਘਰ ਦੀਆਂ ਸਫਾਈਆਂ।
ਹੂੰ।
ਅੱਗੇ ਤਾਂ ਦੁਨੀਆ ਕਰਦੀ ਤੀ, ਜਾਂ ਅੱਗੇ ਭਾਈ ਸੱਸ ਦਾ ਡਰ ਹੁੰਦਾ ਤੀ।
ਹੂੰ।
ਹੁਣ ਜਦੋਂ ਸੱਸ ਅੱਡ ਚੱਕ ਲੈਂਦੀ ਆ, ਨੂੰਹ ਅੱਡ ਚੱਕ ਲੈਂਦੀ ਆ, ਤੂੰ ਮੈਨੂੰ ਨਹੀਂ ਕਹਿ ਸਕਦੀ, ਮੈਂ ਤੈਨੂੰ ਨਹੀਂ ਕਹਿ ਸਕਦੀ।
ਹੂੰ। ਹੂੰ। ਕਹਿ ਸਕਦੀ ਹਾਂ, ਸਹੀ ਗੱਲ।
ਹਾਂ, ਤੂੰ ਉਦੋਂ ਪਹਿਲਾਂ ਫੋਨ ਦੇਖੇਂਗੀ ਤੇ ਤੋਂ ਪਹਿਲਾਂ ਮੈਂ ਦੇਖੂੰਗੀ ਵੀ ਆਹ ਨਾ ਲੰਘ ਜੇ ਕਿਤੇ, ਮੈਂ ਦੇਖ ਲਾਂ ਸੀਰੀਅਸ।
ਹੂੰ। ਉਹ ਤਾਂ ਹੈ। ਹੂੰ।
ਉਹਨਾਂ ਨੇ ਤਾਂ ਅੱਗ ਲਾਤੀ ਦੁਨੀਆ ਨੂੰ ਜਮੀ।
ਹੂੰ।
ਆ ਜਿਹੜੀਆਂ ਬੁੜੀਆਂ ਨੂੰ ਵਿਚਾਰੀਆਂ ਨੂੰ ਦੇਖਣਾ ਨਹੀਂ ਆਉਂਦਾ, ਅਨਪੜ੍ਹ ਨੇ, ਉਹ ਕੀ ਕਰਨ? ਉਹ ਰੋਂਦੀਆਂ ਨੇ।
ਹੂੰ, ਰੋਂਦੀ ਬਸ ਕੰਮ ਕਰੀ ਜਾਂਦੀਆਂ ਨੇ ਆਪਦਾ।
ਹਾਂ, ਉਹ ਕਹਿੰਦੀਆਂ ਨੇ ਕੀ ਆ ਫੋਨ 'ਚ ਵੇ, ਕੀ ਆ ਫੋਨ 'ਚ?
ਹੂੰ।
ਫਿਰ ਦੇਖ ਰਾਤ ਨੂੰ ਫੋਨ ਨਹੀਂ ਧਰਦੇ ਆ, ਤੇਰੇ ਡੈਡੀ ਵਾਂਗੂ ਆ। ਇਹ ਦੇਖ ਰਾਤ ਨੂੰ ਫੋਨ 10 11 ਵੱਜ ਜਾਂਦੇ ਨੇ, ਫੋਨ ਦਾ ਖਹਿੜਾ ਹੀ ਨਹੀਂ ਛੁੱਟਦਾ।
ਹੂੰ। ਹਾਂ, ਵੱਜ ਜਾਂਦੇ।
ਫਿਰ ਬੰਦਾ ਕਰੇ ਕੀ?
ਹੂੰ, ਉਹ ਤਾਂ ਹੈ।
ਫਿਰ ਤੜਕੇ ਉੱਠਣਾ ਹੁੰਦਾ, ਫਿਰ ਭਾਈ ਤੜਕੇ ਉੱਠਿਆ ਨਹੀਂ ਜਾਂਦਾ।
ਉੱਠਿਆ ਨਹੀਂ ਜਾਂਦਾ।
ਹਾਂ, ਉਹ
ਹੁਣ ਕੋਈ ਕਿਸੇ ਨਾਲ ਗੱਲ ਨਹੀਂ ਕਰਦਾ, ਫੋਨ 'ਚ ਹੀ ਲੱਗਿਆ ਰਹਿੰਦਾ। ਕੋਈ ਰਿਸ਼ਤੇਦਾਰ ਆ ਜੂ, ਉਹ ਵੀ ਫੋਨ ਦੇ ਵਿੱਚ ਲੱਗਿਆ ਪਿਆ, ਆਪਾਂ ਵੀ ਫੋਨ 'ਚ ਲੱਗੇ ਪਏ ਆ।
ਹਾਂ, ਲੈ ਮੈਂ ਕਹਿੰਦੀ ਹੋਰ ਹੁਣ ਰਿਸ਼ਤੇਦਾਰ ਆ ਜੇ, ਆਪਦਾ ਦੂਜੇ ਪਰਾਂ ਮੂੰਹ ਕਰਕੇ ਪੈ ਜੂ ਫੋਨ ਚੱਕ ਕੇ, ਜਵਾਕ ਆਜੂ, ਜਵਾਕ ਕੋਲੇ ਉਹ ਅੱਡ।
ਹਾਂ। ਹਾਂ, ਕੋਈ ਗੱਲ ਹੀ ਨਹੀਂ ਕਰਦਾ ਕਿਸੇ ਨਾਲ, ਸਾਰੇ ਆਪੋ ਆਪਣੇ ਫੋਨ 'ਚ ਲੱਗੇ ਰਹਿੰਦੇ ਆ।
ਹਾਂ, ਜੇ ਹੁਣ ਲਾ ਲਾ ਗਵਾਂਢੀਆਂ ਦੇ ਜਵਾਕ ਆ ਕੇ, ਜੇ ਫੋਨ ਆਪਣੇ ਮੁੰਡੇ ਕੋਲੇ ਫੋਨ ਆ ਲਾ ਲੈ, ਉਹ ਉਹਦੀ ਉਹ ਕਰੂਗਾ ਵੀ ਇਹਦੇ ਕੋਲੇ ਫੋਨ ਹੈ, ਮੈਂ ਉਹਨਾਂ ਦੇ ਜਾਵਾਂ, ਮੈਂ ਵੀ ਉਹਨਾਂ ਕੋਲੇ ਫੋਨ ਹੈ।
ਹੂੰ। ਹਾਂ, ਇਹਦੇ ਕੋਲ। ਹਾਂ। ਬਾਕੀ ਜਵਾਕ ਦੇਖ ਕੇ ਉਹ ਵੀ ਕਰਦੇ, ਮੈਨੂੰ ਵੀ ਦਵਾਓ, ਉਹਦੇ ਕੋਲੇ ਫੋਨ ਆਗਾ।
ਹਾਂ, ਮੈਨੂੰ ਦਵਾਓ। ਹਾਂ ਹਾਂ, ਕਿਹੜੀਆਂ ਹੁਣ ਲੈਣ ਕਲਾਸਾਂ ਦੀਆਂ ਪੁੱਤੇ, ਤਾਂ ਬਸ ਜਵਾਕਾਂ ਦੀ ਕਬਖਤੀ ਤੀ ਆ ਗਈ।
ਖਰਚੇ ਵਧੇ ਹੋਏ ਨੇ ਜੀ।
ਆ ਰੁੜ ਜਾਣੇ ਮੋਦੀ ਨੇ ਪਤਾ ਨਹੀਂ ਕੀ ਕਰਿਆ ਉਦੋਂ, ਦੇਖ ਲੈ ਕਰੋਨਾ ਵੇਲੇ ਦੁਨੀਆ ਮਾਰਤੀ, ਰੁੜ ਜਾਣੇ ਨੇ ਬੇੜੀ ਬੈਠੀ ਵਾਲੇ ਨੇ।
ਹੂੰ, ਸਹੀ ਗੱਲ ਆ। ਹੂੰ। ਦੇਖੋ, ਛੋਟੇ ਛੋਟੇ ਜਵਾਕ ਵਿਗੜੇ ਪਏ ਆ ਫੋਨਾਂ ਤੇ। ਦੇਖੋ ਕਿ ਇਹੀ ਜਿਹੀ ਵੀਡੀਓ ਪਾਉਂਦਾ, ਕੋਈ ਕਿਹੀ ਜਿਹੀ ਵੀਡੀਓ ਪਾਉਂਦਾ, ਫਿਰ ਲੋਕਾਂ ਤੋਂ ਜਵਾਕ ਖਾਂਦੇ ਆ।
ਹੋਰ ਬਸ ਇਹ 'ਚ ਕਿਹੜਾ ਇੱਕ ਕੁਛ ਆਉਂਦਾ ਹੈ, ਇਹ 'ਚ ਕਿਹੜਾ ਪੁੱਤ ਇੱਕ ਕੁਛ ਆਉਂਦਾ ਹੈ ਵੀ ਬੰਦਾ ਸੁਧਰ ਜੂ।
ਹੂੰ।
ਅਨਪੜ੍ਹ ਨੂੰ ਤਾਂ ਨਹੀਂ ਪਤਾ, ਹੁਣ ਪੜ੍ਹੇ ਲਿਖਿਆਂ ਨੂੰ ਵੀ ਕੀ ਹੈਗਾ, ਜਦੋਂ ਕੋਈ ਬੰਦਾ ਦੇਖੀ ਜਾਂਦਾ, ਨਿਆਣਿਆਂ ਨੂੰ ਕੀ ਪਤਾ ਹੈਗਾ ਵੀ ਕੀ ਹੈ ਇਹ।
ਹੂੰ। ਦੇਖੀ ਜਾਂਦਾ। ਹੂੰ।
ਪਤਾ ਨਹੀਂ ਕੀ ਬਣੂ ਦੁਨੀਆ ਦਾ, ਜਿਵੇਂ ਉਹ ਨਹੀਂ ਗੁਰਦਾਸ ਮਾਨ ਗਾਣਾ ਲਾਉਂਦਾ ਹੁੰਦਾ ਹਨਾ, ਗੀਤ ਗਾਉਂਦਾ ਉਹ, ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ।
ਹਾਂ।
ਹੁਣ ਤਾਂ ਵਾਹਿਗੁਰੂ ਤੇ ਡੋਰੀਆਂ ਛੱਡੀਆਂ ਹੋਈਆਂ ਨੇ।
ਚਲੋ ਉਹੀ ਗੱਲ ਹੋਈ ਪਈ ਆ, ਛੱਡੀਆਂ ਹੋਈਆਂ ਨੇ, ਸਹੀ ਗੱਲ।
ਹਾਂ, ਵੀ ਕੀ ਬਣੂ ਦੁਨੀਆ ਦਾ, ਹਾਂ ਕੋਈ ਪਤਾ ਨਹੀਂ ਹੈਗਾ।
ਹੂੰ, ਉਹ ਤਾਂ ਹੈ। ਲੈ ਮੈਂ ਦਾਲ 'ਚ ਕੜਛੀ ਮਾਰ ਕੇ ਆਉਂਦੀ ਹਾਂ ਚੰਗਾ ਮੈਂ।
ਚੱਲ ਮਾਰਿਆ ਚੱਲ।
ਹੂੰ।
ਚਲੋ ਭਾਈ ਵਾਹਿਗੁਰੂ ਦੇ ਸਿਰ ਤੇ ਆ ਹਨਾ ਜੋ ਬਣਦਾ। ਜੇ ਭਾਈ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਇਕ ਤੇ ਕਮੈਂਟ ਕਰਕੇ ਵੱਧ ਤੋਂ ਵੱਧ ਕਮੈਂਟ ਕਰਿਓ, ਜ਼ਰੂਰ ਸਾਨੂੰ ਦੱਸਿਓ, ਸਬਸਕ੍ਰਾਈਬ ਕਰ ਲਿਓ। ਅੱਗੇ ਤੋਂ ਨਵੀਆਂ ਨਵੀਆਂ ਵਧੀਆ ਕਹਾਣੀਆਂ ਵੀਡੀਓ ਆਈ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਪੁੱਤ।